ਸਤਿ ਸ੍ਰੀ ਅਕਾਲ ਜੀ, ਨਮਸਕਾਰ। ਮੈਂ ਤੇਜ ਪ੍ਰਕਾਸ਼ ਖਾਸਾ Nawanshsr Daily News ਤੋਂ ਤੁਹਾਨੂੰ ਦਿਖਾ ਰਿਹਾ ਹਾਂ ਕਿ ਜਿਹੜਾ ਇਹ ਬੁਰਜੀ ਜਿਹੜੀ ਹੈਗੀ ਆ, ਇਹ ਧੈਂਗੜਪੁਰ ਤੇ ਔਲੀਆਪੁਰ ਦੀ ਪੈਂਦੀ ਆ। ਇੱਥੇ ਜਿਹੜੀ ਹੈਗੀ ਆ ਖਾਰ ਪੈਣੀ ਸ਼ੁਰੂ ਹੋ ਚੁੱਕੀ ਆ। ਖੇਤਾਂ ਵਿੱਚ ਪਾਣੀ ਜਿਹੜਾ ਹੈਗਾ ਆ ਵੜਨਾ ਸ਼ੁਰੂ ਹੋ ਚੁੱਕਾ ਆ। ਪਾਣੀ ਦੀ ਰਫ਼ਤਾਰ ਤੁਸੀਂ ਦੇਖ ਸਕਦੇ ਆ ਕਿ ਸਿੱਧੀ ਜਿਹੜੀ ਠੋਕਰ ਜਿਹੜੀ ਹੈਗੀ ਆ, ਇਹ ਪਾਣੀ ਸਿੱਧੀ ਮਾਰ ਹੋਣ ਕਾਰਨ ਅੱਗੇ ਪਿਛਲੇ ਅ, ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਥੇ ਕਾਫੀ ਵੱਡਾ ਨੁਕਸਾਨ ਹੋਇਆ ਸੀ ਤੇ ਹੁਣ ਵੀ ਇਸ ਵੇਲੇ ਜਿਹੜਾ ਪਾਣੀ ਜਿਹੜਾ ਇੱਥੇ ਲੋਕ ਦੱਸ ਰਹੇ ਆ ਕਿ ਜਿਹੜਾ ਪਾਣੀ ਘੁੰਮਣ ਲੱਗ ਪਵੇ, ਇਹਦਾ ਮਤਲਬ ਇੱਥੇ ਖਾਰ ਪੈਣੀ ਜਿਹੜੀ ਹੈਗੀ ਆ ਸ਼ੁਰੂ ਹੋ ਜਾਂਦੀ ਆ। ਉੱਦਾਂ ਪਾਣੀ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਘੱਟ ਦੱਸ ਰਹੇ ਆ, ਪਰੰਤੂ ਤੁਸੀਂ ਰਫ਼ਤਾਰ ਦੇਖ ਸਕਦੇ ਹੋ ਕਿ ਪਾਣੀ ਦੀ ਕਿੰਨੀ ਤੇਜ਼ ਰਫ਼ਤਾਰ ਹੈ। ਇੱਥੇ ਪਾਣੀ ਬਹੁਤ ਤੇਜ਼ ਚੱਲ ਰਿਹਾ ਤੇ ਜਿਹੜਾ ਇਹ ਬੰਨ੍ਹ ਹੈਗਾ ਆ ਕਾਫੀ ਅੱਗੇ ਹੁੰਦਾ ਸੀ। ਦੋ ਹਜ਼ਾਰ ਤੇਈ ਤੋਂ ਇਹ ਹੌਲੀ ਹੌਲੀ ਖਾਰ ਪੈਂਦੇ ਪੈਂਦੇ ਜਿਹੜਾ ਹੈਗਾ ਆ ਬਹੁਤ ਉਰੇ ਤੱਕਰ ਆ ਚੁੱਕਾ ਆ। ਜਿਹੜਾ ਮੇਨ ਮੁੱਖ ਬੰਨ੍ਹ ਹੈਗਾ ਆ ਬੁਰਜੀ ਦੇ ਨਾਲ, ਤੁਸੀਂ ਦੇਖ ਸਕਦੇ ਆ ਕਿ ਬੁਰਜੀ ਦੇ ਨਾਲ ਜਿਹੜਾ ਕਹਿੰਦੇ ਉਲਟਾ ਪਾਣੀ ਸ਼ੁਰੂ ਹੋ ਗਿਆ ਹੈ। ਪਿਛਲੇ ਪਾਸੇ ਨੂੰ ਪਾਣੀ ਜਾਣਾ ਸ਼ੁਰੂ ਹੋ ਜਾਵੇ ਤਾਂ ਉਸ ਵੇਲੇ ਖਾਰ ਪੈਣੀ ਸ਼ੁਰੂ ਹੋ ਜਾਂਦੀ ਹੈ। ਉਹੀ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਦਿਖਾ ਰਹੇ ਹਾਂ ਇੱਥੇ ਦੀਆਂ। ਇਹ ਧੈਂਗੜਪੁਰ ਤੇ ਔਲੀਆਪੁਰ ਦੀ ਅ, ਸਾਂਝੀ ਬੁਰਜੀ ਆ, ਜਿੱਥੇ ਕਿ ਅੱਗੇ ਵੀ ਮਾਰ ਹੋਈ ਸੀ ਤੇ ਇੱਥੇ ਪ੍ਰਸ਼ਾਸਨ ਵੱਲੋਂ ਲਗਾਇਆ ਗਿਆ ਸੀਗਾ। ਇੱਥੇ ਵੀ ਕਾਫੀ ਲੇਬਰ ਲੱਗੀ ਸੀ ਦੋ ਹਜ਼ਾਰ ਤੇਈ ਦੇ ਵਿੱਚ ਤੇ ਹੁਣ ਵੀ ਜਿਹੜਾ ਹੈਗਾ ਆ, ਲੋਕੀ ਇੱਥੇ ਸਹਿਮ ਦੇ ਮਾਹੌਲ ਦੇ ਵਿੱਚ ਅ, ਖੜੇ ਆ ਕਾਫੀ। ਉਹਨਾਂ ਨਾਲ ਵੀ ਗੱਲ ਕਰਦੇ ਆ ਕਿ ਕੀ ਅ, ਲੱਗ ਰਿਹਾ ਹੈ ਕਿ ਜਿਹੜਾ ਪਾਣੀ ਜਿਹੜਾ ਹੈਗਾ ਕਾਫੀ ਜਿਹੜਾ ਪਾਣੀ ਆਇਆ, ਕਿਉਂ ਇਸ ਦਾ ਕੋਈ ਡਰ ਹੈ ਜਾਂ ਨਹੀਂ ਹੈ, ਉਸ ਦੇ ਬਾਰੇ ਜ਼ਰੂਰ ਗੱਲ ਕਰਦੇ ਹਾਂ ਉਹਨਾਂ ਨਾਲ।
ਹੁਸ਼ਿਆਰਪੁਰ ਏਰੀਆ ਪੈ ਜਾਂਦਾ ਤੋਂ ਗਾਹਾਂ ਫਿਰ ਆਪਣਾ ਬਾਬਾ ਜਲੰਧਰ ਏਰੀਆ ਪੈ।
ਖੇਤਾਂ ਦੇ ਵਿੱਚ ਜਿਹੜਾ ਪਾਣੀ ਆਉਣਾ ਸ਼ੁਰੂ ਹੋ ਚੁੱਕਾ ਹੈ ਤੇ ਪਿਛਲੇ ਪਾਸੇ ਵੀ ਅਸੀਂ ਦੇਖ ਕੇ ਆਏ ਸੀਗੇ ਤੇ ਉੱਥੇ ਤੇ ਵੀ ਕਾਫੀ ਹੈਗਾ। ਇੱਥੋਂ ਪਹਿਲਾਂ ਜਿਹੜਾ ਸੀਗਾ ਪਾਣੀ ਚੱਲਦਾ ਸੀ, ਪਹਿਲਾਂ ਬਹੁਤ ਦੂਰ ਸੀ, ਪਰੰਤੂ ਹੁਣ ਸਿੱਧਾ ਜਿਹੜਾ ਪਾਣੀ ਇਸ ਬੁਰਜੀ ਨੂੰ ਜਿਹੜਾ ਆ ਕੇ ਲੱਗਣਾ ਸ਼ੁਰੂ ਹੋ ਚੁੱਕਾ ਆ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਰਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਪੈਂਦਾ ਜੀ ਇਹ?
ਪਿੰਡ ਧੈਂਗੜਪੁਰ ਹੈ ਜੀ।
ਤੇ ਵਿੱਚੇ ਕਹਿੰਦੇ ਔਲੀਆਪੁਰ ਦੀ ਵੀ ਇਹ ਬੁਰਜੀ, ਇਹ ਦੋਨੇ ਸਾਂਝੀ ਬੁਰਜੀ ਹੈ ਕਿੱਦਾਂ ਹੈ?
ਹਾਂਜੀ ਹਾਂਜੀ।
ਜੀ ਜੀ ਜੀ।
ਇਹ ਜਿਹੜਾ ਪਾਣੀ ਦੀ ਹੁਣ ਮਾਰ ਤੁਹਾਨੂੰ ਇੱਥੇ ਖੜਨ ਦੇ ਲਈ ਮਜਬੂਰ ਕਰਦਾ ਹੈ, ਕੀ ਲੱਗ ਰਿਹਾ ਕਿ ਪਾਣੀ ਇਹ ਵੱਧ ਸਕਦਾ ਹੋ?
ਜਿਸ ਹਿਸਾਬ ਨਾਲ ਬਾਰਿਸ਼ ਪੈ ਰਹੀ ਹੈ ਜੀ, ਵੱਧ ਸਕਦਾ ਜੀ। ਇੱਕ ਤਾਂ ਸਿੱਧੀ ਸਾਡੇ ਹੁਣ ਪਾਣੀ ਦੀ ਠੋਕਰ ਹੈ ਜਿੱਥੇ ਆਪਾਂ ਖੜੇ ਹਾਂ ਜੀ, ਇੱਥੇ ਜ਼ਿਆਦਾ ਮਾਰ ਦਾ ਖਤਰਾ ਜੀ।
ਦੋ ਹਜ਼ਾਰ ਤੇਈ ਦੇ ਵਿੱਚ ਵੀ ਏਦਾਂ ਹੀ ਮਾਰ ਹੋਈ ਸੀ
ਹਾਂਜੀ ਹਾਂਜੀ।
ਜੀ ਜੀ ਤੇਈ 'ਚ ਵੀ ਹੋਈ, ਅਠਾਸੀ 'ਚ ਵੀ ਹੋਈ ਸੀ।
ਤੇ ਹੁਣ ਇਸ ਵਾਰ ਜਿਹੜਾ ਹੈਗਾ ਆ ਅਠਾਸੀ ਚ ਤਾਂ ਹੜ੍ਹ ਆ ਗਿਆ ਸੀ, ਇੱਥੋਂ ਸ਼ੁਰੂ ਹੋਇਆ ਸੀ।
ਉਹ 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 ਵੀ ਇੱਥੋਂ ਸ਼ੁਰੂ ਹੋਇਆ ਸੀ ਜੀ। ਹਾਂਜੀ।
ਤੇ ਪ੍ਰਸ਼ਾਸਨ ਕੀ ਕਰ ਰਿਹਾ ਜੀ? ਇੱਥੇ ਆਇਆ ਸੀ ਪ੍ਰਸ਼ਾਸਨ?
ਹਜੇ ਤੱਕ ਤਾਂ ਕੋਈ ਨਹੀਂ ਆਇਆ।
ਨਹੀਂ ਆਏ ਸੀ ਪ੍ਰਸ਼ਾਸਨ ਅੱਜ।
ਅ, ਆਏ ਸੀ ਪਹਿਲਾਂ ਪਹਿਲਾਂ ਆਏ ਹੋਣੇ ਜੀ।
ਕਿਹੜਾ ਆਇਆ ਸੀਗਾ?
ਤੇ ਸੰਤੋਸ਼ ਕਟਾਰੀਆ ਜੀ ਵੀ ਆਏ ਤੇ ਜਲਵਾਹਾ ਜੀ ਵੀ ਆ ਕੇ ਆਏ।
ਬਲਾਚੌਰ ਤੋਂ।
ਅੱਛਾ, ਇੱਕ ਦੱਸਿਓ, ਆਹ ਜਿਹੜੀਆਂ ਜਾਲੀਆਂ ਇਹ ਅਹ, ਇਹਦੇ ਵਾਸਤੇ ਠੋਕਰਾਂ ਵਾਸਤੇ ਲਿਆਂਦੀਆਂ?
ਹੂੰ। ਹਾਂਜੀ ਹਾਂਜੀ, ਇਹ ਕੰਮ ਚੱਲਦਾ ਹੀ ਪਹਿਲਾਂ ਉੱਥੇ।
ਇਹ
ਸਟੱਡ ਭਰ ਭਰ ਕੇ ਪੱਥਰ ਮਤਲਬ ਵਿੱਚ ਇਹਦੇ ਫਿਕਸ ਕਰਕੇ।
ਹਾਂ, ਤੇ ਹੁਣ ਪਾਣੀ ਚੜ੍ਹਨ ਕਰਕੇ ਉਹ ਕੰਮ ਬੰਦ ਹੋ ਗਿਆ।
ਇਹ ਛੇਤੀ ਨਹੀਂ ਇਹਨਾਂ ਨੇ ਭੇਜਤੀਆਂ ਵੀ ਜਿਵੇਂ ਹੁਣ ਫਲੱਡ ਆਉਣ ਵਾਲਾ ਸੀਗਾ ਵੀ ਇਹ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਵੀ ਇਹ ਪਹਿਲਾਂ ਕੰਮ ਹੋਣਾ ਚਾਹੀਦਾ ਕਿ ਬਾਅਦ ਚੋਂ?
ਹਾਂ ਹਾਂਜੀ ਹਾਂਜੀ। ਅਸੀਂ ਛੇ ਅਸੀਂ ਛੇ ਮਹੀਨੇ ਕਿਉਂ ਕਿਉਂ ਸਾਡੇ ਖੇਤ ਆ, ਮੇਰਾ ਇੱਥੇ ਡੇਲੀ ਦਾ ਆਉਣਾ ਜਾਣਾ ਦੋ ਤਿੰਨ ਟਾਈਮ। ਅਸੀਂ ਛੇ ਮਹੀਨੇ ਤੋਂ ਰੌਲਾ ਪਾਉਂਦੇ ਜੀ ਇਹਨਾਂ ਨੂੰ ਇਹ ਲਵਾ ਦੋ ਸਟੱਡ, ਤੇ ਉਹ ਇਹਨਾਂ ਲਵਾਏ ਨੇ।
ਇਹ ਤਾਂ ਚਲੋ ਪਹਿਲਾਂ ਹੋਣਾ ਚਾਹੀਦਾ ਸੀਗਾ ਜੀ, ਗਾਂਹ ਤੱਕ ਜਿੱਥੇ ਤੱਕ ਹੋਣਾ ਸੀ।
ਜੇ ਤਾਂ ਬਾਰਿਸ਼ ਸ਼ੁਰੂ ਹੋ ਗਈ, ਇਹ ਸਟੱਡ ਲਿਆ ਕੇ ਰੱਖਦੇ ਜਾਲ
ਹੁਣ ਤਾਂ ਜੋ ਸਿੱਟੀ ਜਾਂਦੇ, ਜੋ ਥੱਲੇ ਜਾਈ ਜਾਂਦੇ, ਦਰੇ ਖੋਰ ਖੋਰ ਕੇ
ਤਾਂ ਖੋਰ ਖੋਰ ਕੇ ਥੱਲੇ ਜਾਂਦੇ ਸੀ, ਉਹ ਤੋਂ
ਹੋਰ ਕੀ। ਹਾਂਜੀ
ਥੱਲੇ ਚਲੇ ਜਾਂਦੇ ਆ, ਹੈਂ, ਉੱਪਰ ਤਾਂ ਆਣੇ ਨਹੀਂ।
ਉੱਪਰ ਤਾਂ ਆਣੇ ਨਹੀਂ ਹੈਗੇ।
ਕਾਗਜ਼ਾਂ ਦੇ ਤਾਂ ਵੈਸੇ ਦੋ ਮਹੀਨੇ ਦਾ ਕੰਮ ਚੱਲਦਾ।
ਤੇ ਪਹਿਲਾਂ ਜੇ ਕੰਪਲੀਟ ਕੀਤਾ ਹੁੰਦਾ।
ਤੇ ਜਿੱਦਾਂ ਹੁਣ ਆਣਾ ਖੇਤ ਵਿੱਚ ਪਾਣੀ ਆ ਗਿਆ, ਪਾਣੀ ਖੇਤ ਵਿੱਚ ਆ ਗਿਆ, ਇਹ ਸਾਨੂੰ ਇਸ ਬਾਰੇ ਜਾਣਕਾਰੀ ਦਿਓ ਕਿ ਇਸ ਦਾ ਨੁਕਸਾਨ ਜਿਹੜਾ ਹੈਗਾ ਸ਼ੁਰੂ ਹੋਆ, ਸ਼ੁਰੂਆਤ ਹੋ ਚੁੱਕੀ ਆ,
ਹਾਂਜੀ
ਹਾਂਜੀ ਹਾਂਜੀ, ਸ਼ੁਰੂ ਹੋ ਗਈ, ਪਰਸੋਂ ਨੂੰ ਸ਼ੁਰੂਆਤ
ਹਾਂਜੀ, ਹੋ ਚੁੱਕੀ ਹੈ ਜੀ।
ਸ਼ੁਰੂਆਤ ਹੋ ਗਈ।
ਹੋ ਗਈ ਪਰਸੋਂ।
ਹਾਂਜੀ, ਹੋ ਚੁੱਕੀ ਹੈ।
ਤਾਂ ਕਿਸੇ ਵੇਲੇ ਵੀ ਜਿਹੜਾ ਹੈਗਾ ਆ ਉਹ ਇਸ ਬੁਰਜੀ ਨੂੰ ਵੀ ਨੁਕਸਾਨ ਪਾ- ਪਹੁੰਚਾ ਸਕਦਾ ਹੈ ਤੇ
ਹਾਂਜੀ ਹਾਂਜੀ, ਇਹਦੀ ਬੁਰਜੀ ਤੇ ਖੜੇ ਆ, ਉਹ ਢਾਹ ਲੱਗੀ ਆ, ਪਾਣੀ ਘੁੰਮ ਰਿਹਾ ਤੇ ਤੇ
ਜਦੋਂ ਢਾਹ ਥੱਲੇ ਲੱਗੀ ਜਾਂਦੀ, ਖੁਰੀ ਜਾਂਦੀ, ਸਾਡੇ ਥੱਲੇ ਡਿੱਗ ਜਾਣਾ ਜੀ।
ਢਾਹ ਲੱਗੀ ਆ,
ਹਾਂਜੀ,
ਹਾਂਜੀ
ਨੁਕਸਾਨ ਹੋਣ ਦਾ ਜਿਹੜਾ ਹੈਗਾ ਪੂਰਾ ਸ਼ੁਰੂਆਤ ਹੋ ਚੁੱਕੀ ਹੈ।
ਹਾਂਜੀ ਹਾਂਜੀ।
ਜਿਵੇਂ ਤੁਹਾਡੇ ਪਰਲੇ ਪਾਸੇ ਖੇਤ ਆ, ਉਧਰ ਵੀ ਪਾਣੀ ਚੜ ਗਿਆ, ਕੁਛ ਹੈ ਨੌਲੇਜ?
ਫੁੱਲ ਫੁੱਲ ਪੂਰੀ। ਨਹੀਂ, ਹਜੇ ਉਧਰ ਉਧਰ ਢਾਹ ਹੈ ਨਹੀਂ, ਪਾਣੀ ਸਾਰਾ ਆ ਹੀ ਇੱਧਰ ਨੂੰ ਰਿਹਾ ਜੀ।
ਨਹੀਂ, ਉਧਰ ਢਾਹ ਹੈ ਨਹੀਂ, ਪਾਣੀ ਖੇਤਾਂ 'ਚ ਘੁੰਮਦਾ, ਪਾਣੀ ਖੇਤਾਂ 'ਚ ਘੁੰਮਦਾ ਪਰ ਹਾਂ ਮਾਰ
ਸਿੱਧਾ ਇੱਧਰ ਨੂੰ ਮਾਰ ਕਰ ਰਿਹਾ ਨਾ,
ਹਾਂਜੀ
ਇੱਥੇ।
ਸਿੱਧਾ ਇੱਧਰ ਨੂੰ ਹੋ ਗਿਆ ਨਾ।
ਜੀ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਮੰਗ ਤਾਂ ਜੀ ਹੁਣ ਇਹੀ ਹੈ ਵੀ ਸਭ ਨੂੰ ਪਤਾ ਹੀ ਹੈ, ਹੁਣ ਇਹਨੂੰ ਮਾੜਾ ਮੋਟਾ ਆ ਕੇ ਕੰਟਰੋਲ ਕਰਨ ਜੀ।
ਨਹੀਂ, ਪ੍ਰਸ਼ਾਸਨਿਕ ਅਧਿਕਾਰੀ ਕੋਈ ਨਹੀਂ ਆਇਆ ਵੈਸੇ। ਅਹ, ਮੌਜੂਦਾ ਹਲਕਾ ਵਿਧਾਇਕ
ਹਾਂ, ਕਬਰ ਸਹੀ ਆ।
ਐਮਐਲਏ ਵਗੈਰਾ। ਹਾਂ-
ਵਿਧਾਇਕ ਆ ਗਏ
ਹਾਂਜੀ,
ਹਾਂਜੀ ਹਾਂਜੀ।
ਤੇ ਹੋਰ ਕੌਣ ਕੌਣ ਆਇਆ ਸੀਗਾ?
ਗਰੇਵਾਲ ਸਾਹਿਬ ਤੇ ਸੰਤੋਸ਼ ਕਟਾਰੀਆ ਜੀ, ਹੁਣ ਉਹਨਾਂ ਦਾ ਲੜਕਾ ਆ ਗਿਆ।